ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਇਹ ਵੀਡੀਓ ਹੈਗੀ ਆ ਪਿੰਡ ਹਰੀਨੌ ਦੀ। ਹਰੀਨੌ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਜਦੋਂ ਆਪਾਂ ਕੋਟਕਪੂਰੇ ਤੋਂ ਜਾਂਦੇ ਆ ਰਾਮੇ ਵਾਲੇ ਨੂੰ ਮਿੱਤਰਾ, ਸਿੱਧੀ ਸੜਕ, ਉਹ ਸੜਕ ਦੇ ਉੱਤੇ ਪਿੰਡ ਆਉਂਦਾ ਵਾ ਹਰੀਨੌ। ਕੋਟਕਪੂਰੇ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਹੋਊਗੀ, ਹੈ ਨਾ ਜੀ?
ਹਾਂਜੀ, ਨੌ ਕਿਲੋਮੀਟਰ।
ਨੌ ਦਸ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਆ। ਬਾਈ ਹੁਣਾਂ ਨੇ ਫੋਰਨ ਕੰਟਰੀ ਦੇ ਵਿੱਚ ਸਥਿਤੀ ਕਰਨੀ, ਇਸ ਕਰਕੇ ਤਕਰੀਬਨ ਜਾਨਵਰ ਤਾਂ ਦੋ ਹੋਰ ਵੀ ਹੈਗੇ ਆ ਬਾਈ ਹੁਣਾਂ ਦੇ ਕੋਲੇ, ਉਹ ਪਰ ਕੱਚੇ ਆ। ਪਰ ਅੱਜ ਤੁਹਾਨੂੰ ਫਿਲਹਾਲ ਇੱਕ ਮੈਂਹ ਦੇ ਦੋ ਸਾਧਨ ਦਿਖਾਵਾਂਗੇ ਮਿੱਤਰੋ। ਇੱਕ ਹੋਡਾ ਸੀਟੀ ਗੱਡੀ ਦਿਖਾਵਾਂਗੇ ਤੁਹਾਨੂੰ, ਜਿਹੜੀ ਪਹਿਲੀ ਪਸੰਦ ਬਣੀ ਆ ਪੰਜਾਬੀਆਂ ਦੀ ਹੁਣ ਮਿੱਤਰੋ, ਕਰਮਾਂ ਵਾਲੀ ਗੱਡੀ। ਕਿਉਂਕਿ ਜੇ ਆਪਾਂ ਇਹਦੀ ਗੱਲ ਸਾਰੀ ਜਾਣਕਾਰੀ ਜਿਹੜੀ ਲੈ ਕੇ ਦਊਂਗਾ। ਟਰੈਕਟਰ ਬਾਈ ਹੁਣਾਂ ਦੇ ਕੋਲੇ ਫਾਰਮ ਟਰੈਕ ਸੱਤਰ ਹੈ ਨਾ ਬਾਈ?
ਹਾਂਜੀ।
ਤੇ ਇਹਦੇ ਬਾਰੇ ਵੀ ਜਾਣਕਾਰੀ ਲੈਣੀ। ਆਜੋ ਕਰਦੇ ਹਾਂ ਗੱਲਾਂ ਬਾਤਾਂ। ਅੰਕ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਹਾਰਾਜ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ। ਚਲੋ ਸ਼ੁਕਰ ਆ ਰੱਬ ਦਾ। ਅੱਛਾ ਬਾਈ, ਆਪਾਂ ਪਿੰਡ ਖੜੇ ਆ ਹਰੀਨੌ ਦੇ ਵਿੱਚ।
ਪਹਿਲੀ ਗੱਲ ਤਾਂ ਸਭ। ਹਾਂਜੀ।
ਪਿੰਡ ਦੇ ਵਿੱਚ ਵੜਦਿਆਂ ਸਾਰ, ਐਂਟਰੀ ਕਰਦਿਆਂ ਸਾਰ ਪੰਪ ਦੇ ਕੋਲੇ ਘਰ ਆ ਗਿਆ, ਹਨਾ?
ਹਾਂਜੀ।
ਕੀ ਨਾਂ ਪੁੱਛੀਏ ਆਪਾਂ ਜੀ?
ਮੇਰਾ ਨਾਂ ਊਂ ਪੱਕਾ ਨਾਂ ਗੁਰਮੀਤ ਹੈ, ਕੱਚਾ ਨਾਂ ਜੋਰਾ, ਪਿੰਡ ਦੇ ਵਿੱਚ ਹੀ ਜ਼ਿਆਦਾ ਜੀ।
ਵੀ ਉਂਝ ਆਪਣਾ ਨਾਂ ਜਿਹੜਾ ਗੁਰਮੀਤ ਸਿੰਘ ਆ ਜੀ, ਪਿੰਡ ਦੇ ਵਿੱਚ ਆਪਾਂ ਨੂੰ ਜੋਰੇ ਦੇ ਨਾਂ ਤੇ ਜਾਣਦੇ ਆ, ਵੀ ਆਪਣਾ ਅੱਡੋ ਅੱਡੀ ਹੁੰਦਾ ਵੀ ਪਹਿਚਾਣ ਹੁੰਦੀ ਆ।
ਜੋਰਾ। ਹਾਂਜੀ। ਹਾਂਜੀ ਹਾਂਜੀ।
ਅੱਛਾ ਬਾਈ ਜੋਰੇ, ਫਿਰ ਮੈਂ ਵੀ ਤੇਰੇ ਨਾਲ ਇਹੀ ਗੱਲ ਕਰਦਾ ਵੀ ਮੱਝ ਜਿਹੜੀ ਆਪਣੀ ਕਿੰਨਵਾਂ ਸੂਆ ਵਾ ਬਾਈ?
ਇਹ ਤੀਜਾ ਸੂਆ ਜੀ।
ਸੂਣਾ ਵਾ ਇਹਨੇ ਬਾਈ?
ਹਾਂਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ ਅਜੇ?
ਇਹ ਦੋ ਤਿੰਨ ਦਿਨ ਮਸਾਂ ਕੱਟੂਗੀ ਜੀ।
ਤਿਆਰੀ ਦੇ ਵਿੱਚ ਹੀ ਆ, ਸੀਲ ਬਹੁਤ ਆ ਹਨਾ ਬਾਈ?
ਹਾਂਜੀ। ਹਾਂਜੀ।
ਹੂੰ। ਅੱਛਾ, ਇੱਕ ਤਾਂ ਹੁੰਦਾ ਗੱਭਣ ਮੈਂਹ ਦਾ ਦੁੱਧ ਦੱਸ ਦੇਣਾ ਹਨਾ ਜੀ, ਕਿਉਂਕਿ ਵੇਚਣ ਲੱਗਿਆ ਦੱਸ ਦਿੰਦਾ ਅਗਲਾ, ਕੁਛ ਤੇ ਨਿਕਲਦਾ ਕੁਝ ਆ।
ਹਾਂਜੀ।
ਸਾਰੀਆਂ ਗੱਲਾਂ ਆਪਾਂ ਜੈਨੂਅਨ ਦੱਸਣੀਆਂ ਇਹਦੇ ਬਾਰੇ ਵੀ ਜਿਹੜਾ ਅਗਲਾ ਲੈ ਕੇ ਜਾਵੇ ਤੇ ਯਾਦ ਕਰੇ। ਕਿੰਨਵਾਂ ਸੂਆ ਇਹਨੇ ਸੂਣਾ ਵਾ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣਾ ਜੀ। ਸ ਹਾਂਜੀ, ਘਰ ਦੀ ਝੋਟੀ ਸੀਗੀ ਇਹ।
ਤੀਜਾ ਸੂਆ ਇਹਨੇ ਸੂਣਾ ਵਾ, ਕਿ ਘਰੇ ਤਿਆਰ ਹੋਈ ਹੋਈ ਹੈ।
ਹਾਂਜੀ।
ਠੀਕ ਹੈ ਜੀ। ਅੱਛਾ ਬਾਈ ਜੋਰੇ, ਕਿੰਨਾ ਦੁੱਧ ਚੋਂਦਾ ਰਿਹਾ ਤੂੰ ਇਹਦੇ ਥੱਲੋਂ?
ਇਹ ਦੂਜੇ ਸੂਏ ਸੋਲਾਂ ਲੀਟਰ ਚੋਇਆ ਜੀ।
ਅੱਛਾ, ਦੂ ਤੀਜੇ ਸੂਏ ਆਪਾਂ ਸੋਲਾਂ ਲੀਟਰ ਦੁੱਧ ਦੇ ਥੱਲੋਂ ਚੋਂਦੇ ਰਹੇ ਹਾਂ ਜੀ, ਹੈ ਜੀ।
ਹਾਂਜੀ।
ਵੀ ਮੰਨ ਲਾ ਕਿਲੋਆਂ ਦੇ ਪੰਦਰਾਂ ਕਿਲੋ ਕੰਡੇ ਵਾਲਾ ਰੱਖ ਲੈਂਦੇ ਹਾਂ ਜੀ।
ਹਾਂਜੀ।
ਠੀਕ ਆ। ਚੋਣ ਚਾਣ ਦੇ ਵਿੱਚ ਠੰਡੀ ਸੀਲ ਰਹੀ ਹੈ ਜੀ?
ਜਮਾ ਠੰਡੀ ਸੀਲ ਹੈ ਜੀ, ਕੋਈ ਮਰਜ਼ੀ ਚੋਈ ਜਾਵੇ ਜੀ।
ਅੱਛਾ, ਕਿੰਨੇ ਕੁ ਟਾਈਮ ਬਾਅਦ ਨਵੇਂ ਦੁੱਧ ਹੋ ਜਾਂਦੀ ਆ?
ਇਹ ਤਿੰਨ ਮਹੀਨੇ ਬਾਅਦ ਨਵੇਂ ਦੁੱਧ ਹੋ ਜਾਣੇ ਆ, ਇੱਕ ਟੀਕੇ ਤੇ ਰਹਿਣਾ ਜੀ।
ਪਹਿਲੇ ਟੀਕੇ ਤੇ ਹੀ ਰਹਿ ਜਾਣਾ ਜਾਂ ਤਿੰਨਾਂ ਮਹੀਨਿਆਂ ਬਾਅਦ ਨਵੇਂ ਦੁੱਧ ਹੋ ਜਾਣਾ।
ਹਾਂਜੀ।
ਅੱਛਾ ਜੀ, ਤੇ ਜੇ ਕੋਈ ਘਰੇ ਰੱਖਣ ਵਾਲਾ ਬਈ ਲੈ ਜਾਵੇ ਮੱਝ ਆਪਣੀ, ਯਾਦ ਕਰੂਗਾ ਫਿਰ ਮਹਾਰਾਜ?
ਹਾਂਜੀ ਹਾਂਜੀ।
ਠੀਕ ਆ।
ਕੋਈ ਜਮਾ ਸੀਲ ਹੈ ਜੀ।
ਚੋਣ ਚਾਣ ਸੀਲ ਆ ਜਮਾ? ਅੱਛਾ, ਪੋਲਾ ਵੀ ਆ ਬਈ, ਮਤਲਬ ਬਾਈ ਹੂੰ ਲੇਵੇ ਲੂਵੇ ਤੋਂ ਬਹੁਤ ਖਰੀ ਆ ਮੈਂ, ਹਨਾ ਜੀ?
ਪੋਲਾ ਵੀ ਹੈ ਜੀ। ਹਾਂਜੀ।
ਅੱਛਾ, ਰੇਟ ਕੀ ਰਹੂਗਾ ਮਹਾਰਾਜ ਜੀ ਇਹਦਾ?
ਇਹ ਇੱਕ ਲੱਖ ਤੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਮਾਨਤਾਨ ਤਾਂ ਕਰ ਦਿਆਂਗੇ ਜੀ।
ਹਾਂਜੀ ਹਾਂਜੀ, ਖੁੱਲ੍ਹਾ ਮਾਨਤਨ ਦਾ।
ਠੀਕ ਹੈ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ ਜੀ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਨੇ ਸੂਣਾ ਵਾ।
ਤੋਂ
ਸੂਣ ਦੇ ਵਿੱਚ ਦਿਨ ਦੇ ਮੁਕੰਮਲ ਹੀ ਆ, ਅੱਜ ਵੀ ਸੂ ਸਕਦੀ ਹੈ ਤੇ ਦੋ ਦਿਨ ਕੱਢ ਵੀ ਸਕਦੀ ਆ। ਫਿਰ ਪੰਦਰਾਂ ਕਿਲੋ ਦੁੱਧ ਕੰਡੇ ਦੇ ਉੱਤੇ ਤੋਲਣ ਵਾਲਾ ਸੋਲਾਂ ਲੀਟਰ, ਐਨ ਇੱਕ ਤਾਂ ਹੁੰਦਾ ਵੀ ਕਹਿਤਾ ਇਹ ਮੈਨੇ ਦਿੱਤਾ ਹੋਇਆ ਬਾਈ, ਅਸੀਂ ਆਫ ਕੈਮਰੇ ਤੇ ਗੱਲਬਾਤ ਕਰਦੇ ਸੀ। ਮੋੜ ਲਿਆ ਬਾਈ, ਬਣਦੀ ਤਣਦੀ ਮੈਂ ਆ ਕਰਮਾਂ ਵਾਲੀ ਮਿੱਤਰੋ। ਜਿਹੜੇ ਭਰਾ ਨੇ ਘਰੇ ਰੱਖਣ ਦੇ ਲਈ ਲੈਣੀ ਆ, ਉਹਦੇ ਲਈ ਗਹਿਣਾ ਮੱਝ ਆ, ਬੰਨ ਦਿਓ ਬਸ ਜੀ ਉੱਥੇ। ਸੋਹਣਾ ਲੇਵਾ, ਸੋਹਣੀ ਤਿਆਰੀ ਦੇ ਵਿੱਚ ਆ, ਬਾਕੀ ਬਣ ਮੁਕੰਮਲ ਜਿੰਨੀ ਕੁ ਹੈਗੀ ਆ, ਬਰੀਕੀ ਸਾਰੀ ਚੰਗੀ ਆ।
ਆ ਲੈ ਜਾ ਹੈ ਬੰਦ।
ਸਿੰਘ ਥੋੜਾ ਜਿਹਾ ਸੀਗਾ, ਲੇਵੇ ਲੂਵੇ ਤਾਂ ਬੜੀ ਖਰੀ ਆ ਯਾਰ। ਦੀਪ ਲਾਈ ਕਿਹੜਾ ਕੈਮਰਾ ਬੰਨ ਕੇ ਪਾਈ ਉਹਨਾਂ ਦੀ ਮੈਂ ਇਹਨੂੰ ਲੇਵੇ ਤੇ ਲਾਈ ਕੈਮਰਾ ਕਰਾਂ ਦੀ ਇਹਦੇ ਕਰਮ ਵਾਲੀ ਦੇ। ਹੂੰ ਲੈ ਵੇਖੋ ਬਈ ਮਿੱਤਰੋ, ਥੱਲੋਂ ਵੇਖੋ ਕਰਾਂ ਦੀ ਹੁਣ। ਹੂੰ ਇਹ ਤਾਂ ਹੋ ਗਈ ਮਿੱਤਰੋ ਆਪਣੀ ਮੱਝ, ਇਹਦਾ ਸਾਰਾ ਕੁਝ ਕਰਤਾ ਜਾਣਕਾਰੀ ਮੁਕੰਮਲ। ਅੱਛਾ ਮਹਾਰਾਜ ਜੀ, ਟਰੈਕਟਰ ਕਿਹਨੂੰ ਕਿਹੜਾ ਵਾ ਨਾਮ ਇਹ
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਤੇ ਨਾਮ ਆਪਣੇ ਹੀ ਹੈ?
ਹਾਂ, ਇਹ ਹੈ ਰਾਜਸਥਾਨ ਨੰਬਰ ਹੈ ਜੀ, ਉੱਥੇ ਰਾਜਸਥਾਨ ਮੈਂ ਆਪਣੀ ਪੈਲੀ ਹੈ।
ਅੱਛਾ, ਉੱਥੇ ਰਾਜਸਥਾਨ ਦਾ ਨੰਬਰ ਆ ਜੀ ਹੈ।
ਹਾਂ ਹਾਂਜੀ ਹਾਂਜੀ।
ਕਿੰਨਾ ਕੁ ਚੱਲਿਆ ਹੋਊਗਾ ਇਹ ਤੁਹਾਡੇ ਕੋਲ?
ਇਹ ਤੁਹਾਡੇ ਚੱਲਿਆ ਥ੍ਰੀ ਸਪੀਡ ਹੈ ਜੀ।
ਥ੍ਰੀ ਸਪੀਡ ਦੇ ਵਿੱਚ ਇਹ ਆ ਗਿਆ ਫਾਰਮ ਟਰੈਕ ਸੱਤਰ ਹੈ ਨਾ ਜੀ।
ਹਾਂਜੀ ਹਾਂਜੀ।
ਅੱਛਾ, ਇੰਜਨ ਗੇਅਰ ਲਿਫਟ ਵੱਲੋਂ ਓਕੇ ਆ ਜਮਾ?
ਤੇ ਕਲਾਰੋ ਦਾ ਹਿੱਸਾ ਓਕੇ ਹੈ ਜੀ, ਕੋਈ ਵੀ ਹੋਵੇ ਆਪਾਂ ਜ਼ਿੰਮੇਵਾਰ ਹੈ ਜੀ, ਵਾਹ ਕੇ ਜਿਵੇਂ ਮਰਜ਼ੀ।
ਬਸ ਠੀਕ ਹੈ। ਜੇ ਕੋਈ ਬਾਈ ਕਰਕੇ ਮਤਲਬ ਵਾਹ ਕੇ ਜਾ ਸਕਦਾ ਵਾ।
ਹਾਂਜੀ ਹਾਂਜੀ।
ਮਾਡਲ ਕਿਹੜਾ ਆ ਗਿਆ ਜੀ ਇਹ?
ਇਹ ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ। ਕਾਪੀ ਇਹਦੀ ਫਿਰ ਚਿੱਪ ਵਾਲੀ ਹੈ ਕਿ ਦੂਸਰੀ?
ਇਹ ਦੂਸਰੀ ਕਾਪੀ ਹੈ।
ਹੁਣ ਉਹਦਾ ਐਫੀਡੇਵਿਟ ਤੇ ਹੁੰਦਾ ਹੁਣ।
ਹਾਂਜੀ ਹਾਂਜੀ।
ਹੂੰ ਅੱਛਾ, ਕਿੰਨੇ ਦਾ ਦੇ ਦਿਆਂਗੇ ਜੀ?
ਇਹ ਸਵਾ ਚਾਰ ਦਾ ਜੀ।
ਸਵਾ ਚਾਰ ਲੱਖ ਦਾ ਦੇ ਦਿਆਂਗੇ, ਵਿੱਚ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਹੋ ਗਿਆ ਆਪਣਾ ਟਰੈਕਟਰ। ਤੇ ਗੱਡੀ ਹੁਣ ਆਪਣੀ ਇਹ ਕਿਹੜਾ ਮਾਡਲ ਆ ਗਈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜਾਬ ਨੰਬਰ ਹੈ ਨਾ ਜੀ।
ਪੰਜਾਬ ਨੰਬਰ ਹੈ ਜੀ।
ਨੰਬਰ ਵੀ ਬਹੁਤ ਜੈਂਕੀ, ਪੱਕਾ ਨੰਬਰ ਲੱਗਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ ਠੀਕ ਹੈ ਬਾਈ। ਅੱਛਾ, ਇਹ ਕਿੰਨਵੇਂ ਨਾਮ ਆ ਗੱਡੀ ਆਪਣੀ?
ਇਹ ਦੂਸਰੇ ਨਾਂ ਜੀ, ਆਪਣੇ ਨਾਂ।
ਸੂ ਦੂਸਰੇ ਨਾਮ ਆ। ਇਹ ਵੀ ਇੰਜਨ ਗੇਅਰ ਦੀ ਓਕੇ ਆ?
ਹਾਂਜੀ। ਜਮਾ ਇੰਜਨ ਗੇਅਰ ਦੀ ਓਕੇ ਹੈ ਜੀ, ਕੋਈ ਵੀ ਆਪਾਂ ਗਰੰਟੀ ਹੈ ਜੀ, ਬੈਠੇ ਹਾਂ।
ਠੀਕ ਹੈ ਜੀ, ਸਤਾਰਾਂ ਮਾਡਲ ਹੈ।
ਹਾਂਜੀ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਤੇ ਜੇ ਕੋਈ ਆਪਾਂ ਯੂਜ਼ ਕਰ ਲਾ ਜੀ।
ਦੋਵੇਂ ਨਾਲ।
ਠੀਕ ਹੈ, ਦੋ ਚਾਬੀਆਂ ਹੈ।
ਹਾਂਜੀ
ਠੀਕ ਹੈ ਬਈ। ਮੀਟਰ ਇੰਜਨ ਗੇਅਰ ਦੀ ਓਕੇ ਆ ਜਾਂ ਓਰੀਜਨਲ ਸਾਰੀ ਗੱਡੀ ਆ ਹਨਾ ਜੀ।
ਹਾਂਜੀ।
ਹੂੰ ਹੂੰ
ਰੀਜਨਲ ਗੱਡੀ ਹੈ ਜੀ, ਏਜੰਸੀ ਚੋਂ ਸਾਰਾ ਸਰਵਿਸਾਂ ਹੋਈਆਂ, ਔਨ ਰਿਕਾਰਡ ਹੈ।
ਔਨ ਰਿਕਾਰਡ ਜਿਹੜਾ ਸਾਰਾ ਕੁਝ ਇਹਦਾ ਏਜੰਸੀ 'ਚ ਹੀ ਹੁੰਦਾ ਵੀ ਸਰਵਿਸ ਹੁਣ ਤੋਂ ਜਦੋਂ ਦੀ ਇਹ ਮਾਰਕੀਟ ਦੇ ਵਿੱਚ ਨਿਕਲੀ ਆ, ਕਰਮ ਵਾਲੀ ਰੋਡ ਤੇ ਚੜੀ ਆ, ਸਾਰਾ ਇਹਦਾ ਕੰਮ ਏਜੰਸੀ ਮੁਤਾਬਕ ਹੀ ਹੋਇਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ।
ਹਾਂਜੀ ਹਾਂਜੀ
ਅੱਛਾ, ਐਵਰੇਜ ਵੱਲੋਂ ਤਾਂ ਝੋਟਾ ਹੀ ਆ ਹਨਾ, ਕਿੰਨੀ ਕੱਢ ਲੈਂਦੇ ਨੇ ਬਈ?
ਹਾਂਜੀ ਹਾਂਜੀ। ਇਹ ਚੌਵੀ ਪੱਚੀ ਦੀ ਹੈ ਵੀ ਵੱਡੇ ਰੋਡ 'ਤੇ।
ਇਹਦਾ ਇਹਦਾ ਯਾਰ ਝੂਠ ਹੀ ਆ, ਸੱਚੀ ਗੱਲ ਆ ਤੇਰੀ, ਬਹੁਤ ਐਵਰੇਜ ਦਿੰਦੀ ਆ ਤੇ।
ਹਾਂਜੀ ਹਾਂਜੀ
ਹੂੰ ਇਹਦਾ ਇਹਦੇ ਕਿਸੇ ਯਾਰ ਬੇਲੀ ਦੀ ਲੈ ਗਿਆ ਮੰਗ ਕੇ ਬਾਈ ਮੈਂ ਇਹਦੇ ਨਾਲ ਦੀ ਗੱਡੀ, ਅਸੀਂ ਪਵਾਇਆ ਹਜ਼ਾਰ ਦਾ ਤੇਲ। ਮੈਂ ਦੀਪ ਨੂੰ ਕਿਹਾ ਵੀ ਮੁੜਦੇ ਆਪਾਂ ਨੂੰ ਹਜ਼ਾਰ ਦਾ ਫੇਰ ਪਾਉਣਾ ਪੈਣਾ, ਅਸੀਂ ਤਾਂ ਹਜ਼ਾਰ ਦੇ ਵਿੱਚ ਹੀ ਮੁੜ ਆਏ ਬਈ। ਵਾਹ ਵਾਟ ਕੱਢ, ਤੇਲ ਫਿਰ ਵੀ ਗੱਡੀ ਦੇ ਵਿੱਚ ਪਿਆ।
ਹਾਂਜੀ
ਕਹਿੰਦਾ ਕੋਈ ਯਾਰ ਉਦੋਂ ਮੰਨੀ ਮੈਂ ਗੱਡੀ ਲੈ ਇਹਦੀ ਅੱਗੋਂ ਵੀ ਵਿਖਾ ਦੇ ਕੇ ਦੇ।
ਹਾਂਜੀ।
ਹੂੰ ਨਹੀਂ ਠੀਕ ਹੈ ਬਾਈ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਸਵਾ ਛੇ ਲੱਖ ਰੁਪਏ।
ਸਵਾ ਛੇ ਲੱਖ ਤੇ ਤੀਹ ਹਜ਼ਾਰ ਰੁਪਏ ਵਿੱਚੋਂ ਛੋੜ ਕਿੰਨੀ ਕਰ ਦੇ, ਕਿੰਨੀ ਦੀ ਦਿਆਂਗੇ ਫਾਈਨਲ ਗੱਡੀ ਆ ਜਮਾਂ ਅਗਲੇ ਨੂੰ ਔਨ ਰੋਡ ਚੜਾ ਦਿਆਂਗੇ
ਹਾਂਜੀ। ਮ ਹਾਂਜੀ, ਇਹ ਤੋਂ ਵੱਧ ਨਾ ਕਰੇ, ਛੇ ਪੱਚੀ ਦੀ ਕਰ ਦਾਂਗੇ।
ਛੇ ਪੱਚੀ। ਠੀਕ ਹੈ ਜੀ।
ਹਾਂਜੀ।
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ ਜੀ?
ਨੰਬਰ ਇਹ ਅਠਾਨਵੇਂ ਪੰਜ ਸੌ ਪਚਵੰਜਾ ਦਸ ਨੌ ਸੌ ਪੰਜ ਤੇ ਇੱਕ ਚੁਰਾਨਵੇਂ ਛੇ ਚੌਂਤੀ ਉੱਨੀ ਦੋ ਇਕਤਾਲੀ।
ਇੱਕ ਵਾਰੀ ਹੋਰ ਬੋਲੋ ਦੋਵੇਂ ਨੰਬਰ
ਚੁਰਾਨਵੇਂ ਛੇ ਚੌਂਤੀ ਉੱਨੀ ਦੋ ਇਕਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਦਸ ਨੌ ਸੌ ਪੰਜ ਜੀ।
ਜੀ। ਜੀ ਦੂਜਾ ਨੰਬਰ? ਠੀਕ ਹੈ, ਬਸ ਇਹਨਾਂ ਨੰਬਰਾਂ ਤੇ ਕਰ ਲਿਓ ਰਾਬਤਾ ਕਿ ਮਿੱਤਰੋ। ਪਿੰਡ ਹਰੀਨੋ, ਜ਼ਿਲ੍ਹਾ ਫਰੀਦਕੋਟ, ਕੋਟਕਪੂਰੇ ਤੋਂ ਦਸ ਕਿਲੋਮੀਟਰ ਦੀ ਦੂਰੀ। ਤੇ ਆਹ ਮੁੰਡੇ ਦੀ ਵੀ ਥੋੜੀ ਜਿਹੀ ਫੋਟੋ ਜ਼ਰੂਰ ਲਿਆ ਦੀ ਯਾਰ ਆਪਣੇ ਆੜੀ ਦੀ। ਹਾਂ ਠੀਕ ਹੈ ਬਾਈ, ਤੇ ਜਿਉਂਦਾ ਰਹੇ ਵੀ ਮਿੱਤਰਾ, ਧੰਨਵਾਦ ਸੱਜਣੋ।
ਆ ਜਾ, ਆ ਜਾ। ਹਾਂਜੀ।